ਚਾਰ ਕੁ ਦਿਨ ਪਹਿਲਾਂ ਮੈਨੂੰ ਕੈਨੇਡਾ ਤੋਂ ਫੋਨ ਆਉਂਦਾ ਰਾਤ ਨੂੰ ਗਿਆਰਾਂ ਕੁ ਵਜੇ, ਤੇ ਹਜੇ ਮੈਂ ਸਟੂਡੀਓ ਵਿੱਚ ਹੀ ਸੀ। ਉਹ ਕਹਿੰਦੇ ਵੀ ਹੈਲੋ, ਮੈਂ ਕਿਹਾ ਹਾਂਜੀ। ਤੂੰ ਯਾਰ ਕਹਿੰਦੇ ਗੁਰਪ੍ਰੀਤ ਨੂੰ ਮਿਲਦਾ ਹੁੰਦਾ? ਮੈਂ ਕਿਹਾ ਹਾਂਜੀ। ਯਾਰ ਉਹਨੂੰ ਕਹਿ ਵੀ ਐਕਟਿੰਗ ਛੱਡ ਦੇ। ਮੈਂ ਘਬਰਾ ਗਿਆ ਵੀ ਇਹੋ ਜਿਹੀ ਕਿਹੜੀ ਗੱਲ ਕਰਤੀ। ਉਹ ਕਹਿੰਦੇ ਵੀ ਉਹਨੂੰ ਐਂ ਕਹੀ ਬਾਬਾ ਬਣ ਜੇ ਕੋਈ, ਵੀ ਉਹ ਹੁਣ ਸੰਤ ਸੰਤ ਰੂਪੀ ਆ ਗਿਆ ਤੇ ਫਿਲਮਾਂ ਨਾ ਕਰੇ, ਹੁਣ ਉਹ ਸੰਤ ਬਣ ਜੇ। ਮੈਂ ਕਿਹਾ ਠੀਕ ਹੈ ਵੀਰੇ, ਮੈਂ ਸੁਨੇਹਾ ਲਾ ਦੂੰ ਤੁਹਾਡਾ, ਕੋਈ ਗੱਲ
ਉਹ ਉਹਨਾਂ ਨੂੰ ਮੇਰੀ ਬੇਨਤੀ ਲਾਇਓ ਕਿ ਉਹ ਤਾਂ ਬਹੁਤ ਨੇ ਪਹਿਲੋਂ, ਬਾਬੇ ਤਾਂ ਬਹੁਤ ਨੇ, ਉਹਨਾਂ ਚੋਂ ਹੀ ਤੇ ਕੱਢਣਾ ਨਹੀਂ, ਉਹਨਾਂ ਚੋਂ ਹੀ ਤੇ ਕੱਢਣਾ ਲੋਕਾਂ ਨੂੰ, ਉੱਥੋਂ ਕੱਢ ਕੇ ਤਾਂ ਸੱਚੇ ਸਤਿਗੁਰ ਦੇ ਲੜ ਲਾਉਣ ਦੀ ਗੱਲ ਹੈ। ਭਈ ਇਹ ਤਾਂ ਇਹਨਾਂ ਰਸਤਿਆਂ ਦੀ ਜਿਹੜੀ ਹੈ ਨਾ ਜੀ ਕੋਈ ਲੋੜ ਨਹੀਂ, ਜਿਹੜੇ ਤੁਰੇ ਫਿਰਦੇ ਬਾਬੇ ਤੁਹਾਨੂੰ ਠੱਗਦੇ ਲੁੱਟਦੇ ਨੇ। ਰੋਜ਼ ਅਖਬਾਰਾਂ 'ਚ ਖਬਰਾਂ ਪੜ੍ਹਦੇ ਹਾਂ, ਰੋਜ਼ ਕਾਂਡ ਹੁੰਦੇ ਨੇ। ਸੋ ਬਾਬਾ ਕਲਚਰ 'ਚੋਂ ਬਾਹਰ ਆਈਏ, ਸਾਨੂੰ ਬੋਲਣ ਵਾਲੇ ਸਤਿਗੁਰੂ ਦੀ ਲੋੜ ਨਹੀਂ, ਸਾਨੂੰ ਤਾਂ ਮਾਰਗਦਰਸ਼ਕ ਸਾਡੇ ਸਤਿਗੁਰੂ ਦੀ ਲੋੜ ਹੈ, ਜਿਹੜਾ ਬਿਨ ਬੋਲਿਆਂ ਸਭ ਕੁਛ ਜਾਣਦਾ, ਸਾਨੂੰ ਉਹਦੀ ਲੋੜ ਹੈ। ਸੋ ਜਦੋਂ ਮਹਾਰਾਜ ਜੀ ਸਾਨੂੰ ਲੜ ਲਾ ਗਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਿ ਆਗਿਆ ਭਈ ਅਕਾਲ ਕੀ ਤਭੇ ਚਲਾਇਓ ਪੰਥ, ਸਭ ਸੀਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਜਦੋਂ ਅਸੀਂ ਉੱਥੇ ਹੀ ਮੱਥਾ ਟੇਕਤਾ, ਉਹਦੇ ਲੜ ਲੱਗੇ ਤੇ ਵਿੱਚ ਲੋੜ ਨਹੀਂ। ਹਾਂ, ਟੀਚਰ ਗੁਰੂ ਕਹਿ ਲਓ ਜਾਂ ਤੁਹਾਡੇ ਜਿਹੜੇ ਹੁੰਦੇ ਨੇ ਤੁਹਾਨੂੰ ਮਾਰਗਦਰਸ਼ਕ ਛੋਟੇ ਮੋਟੇ, ਉਹ ਤੁਹਾਨੂੰ ਜ਼ਰੂਰ ਚਾਹੀਦੇ ਨੇ, ਪਰ ਈਸ਼ਟ ਸਾਡਾ ਇੱਕੋ ਹੀ ਹੈ, ਜਿਹੜਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਜੁਗੋ ਜੁਗ ਅਟਲ।
ਜੀ। ਪ੍ਰਿੰਸ, ਚਾਰ ਕੁ ਦਿਨ ਪਹਿਲਾਂ ਮੈਨੂੰ ਕੈਨੇਡਾ ਤੋਂ ਫੋਨ ਆਉਂਦਾ ਰਾਤ ਨੂੰ ਗਿਆਰਾਂ ਕੁ ਵਜੇ, ਤੇ ਹਜੇ ਮੈਂ ਸਟੂਡੀਓ ਵਿੱਚ ਹੀ ਸੀ। ਉਹ ਕਹਿੰਦੇ ਵੀ ਹੈਲੋ, ਮੈਂ ਕਿਹਾ ਹਾਂਜੀ। ਤੂੰ ਯਾਰ ਕਹਿੰਦੇ ਗੁਰਪ੍ਰੀਤ ਨੂੰ ਮਿਲਦਾ ਹੁੰਦਾ? ਮੈਂ ਕਿਹਾ ਹਾਂਜੀ। ਯਾਰ ਉਹਨੂੰ ਕਹਿ ਵੀ ਐਕਟਿੰਗ ਛੱਡ ਦੇ। ਮੈਂ ਘਬਰਾ ਗਿਆ ਵੀ ਇਹੋ ਜਿਹੀ ਕਿਹੜੀ ਗੱਲ ਕਰਤੀ। ਉਹ ਕਹਿੰਦੇ ਵੀ ਉਹਨੂੰ ਐਂ ਕਹੀ ਬਾਬਾ ਬਣ ਜੇ ਕੋਈ, ਵੀ ਉਹ ਹੁਣ ਸੰਤ ਸੰਤ ਰੂਪੀ ਆ ਗਿਆ ਤੇ ਫਿਲਮਾਂ ਨਾ ਕਰੇ, ਹੁਣ ਉਹ ਸੰਤ ਬਣ ਜੇ। ਮੈਂ ਕਿਹਾ ਠੀਕ ਹੈ ਵੀਰੇ, ਮੈਂ ਸੁਨੇਹਾ ਲਾ ਦੂੰ ਤੁਹਾਡਾ, ਕੋਈ ਗੱਲ
ਉਹ ਉਹਨਾਂ ਨੂੰ ਮੇਰੀ ਬੇਨਤੀ ਲਾਇਓ ਕਿ ਉਹ ਤਾਂ ਬਹੁਤ ਨੇ ਪਹਿਲੋਂ, ਬਾਬੇ ਤਾਂ ਬਹੁਤ ਨੇ, ਉਹਨਾਂ ਚੋਂ ਹੀ ਤੇ ਕੱਢਣਾ ਨਹੀਂ, ਉਹਨਾਂ ਚੋਂ ਹੀ ਤੇ ਕੱਢਣਾ ਲੋਕਾਂ ਨੂੰ, ਉੱਥੋਂ ਕੱਢ ਕੇ ਤਾਂ ਸੱਚੇ ਸਤਿਗੁਰ ਦੇ ਲੜ ਲਾਉਣ ਦੀ ਗੱਲ ਹੈ। ਭਈ ਇਹ ਤਾਂ ਇਹਨਾਂ ਰਸਤਿਆਂ ਦੀ ਜਿਹੜੀ ਹੈ ਨਾ ਜੀ ਕੋਈ ਲੋੜ ਨਹੀਂ, ਜਿਹੜੇ ਤੁਰੇ ਫਿਰਦੇ ਬਾਬੇ ਤੁਹਾਨੂੰ ਠੱਗਦੇ ਲੁੱਟਦੇ ਨੇ। ਰੋਜ਼ ਅਖਬਾਰਾਂ 'ਚ ਖਬਰਾਂ ਪੜ੍ਹਦੇ ਹਾਂ, ਰੋਜ਼ ਕਾਂਡ ਹੁੰਦੇ ਨੇ। ਸੋ ਬਾਬਾ ਕਲਚਰ 'ਚੋਂ ਬਾਹਰ ਆਈਏ, ਸਾਨੂੰ ਬੋਲਣ ਵਾਲੇ ਸਤਿਗੁਰੂ ਦੀ ਲੋੜ ਨਹੀਂ, ਸਾਨੂੰ ਤਾਂ ਮਾਰਗਦਰਸ਼ਕ ਸਾਡੇ ਸਤਿਗੁਰੂ ਦੀ ਲੋੜ ਹੈ, ਜਿਹੜਾ ਬਿਨ ਬੋਲਿਆਂ ਸਭ ਕੁਛ ਜਾਣਦਾ, ਸਾਨੂੰ ਉਹਦੀ ਲੋੜ ਹੈ। ਸੋ ਜਦੋਂ ਮਹਾਰਾਜ ਜੀ ਸਾਨੂੰ ਲੜ ਲਾ ਗਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਿ ਆਗਿਆ ਭਈ ਅਕਾਲ ਕੀ ਤਭੇ ਚਲਾਇਓ ਪੰਥ, ਸਭ ਸੀਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਜਦੋਂ ਅਸੀਂ ਉੱਥੇ ਹੀ ਮੱਥਾ ਟੇਕਤਾ, ਉਹਦੇ ਲੜ ਲੱਗੇ ਤੇ ਵਿੱਚ ਲੋੜ ਨਹੀਂ। ਹਾਂ, ਟੀਚਰ ਗੁਰੂ ਕਹਿ ਲਓ ਜਾਂ ਤੁਹਾਡੇ ਜਿਹੜੇ ਹੁੰਦੇ ਨੇ ਤੁਹਾਨੂੰ ਮਾਰਗਦਰਸ਼ਕ ਛੋਟੇ ਮੋਟੇ, ਉਹ ਤੁਹਾਨੂੰ ਜ਼ਰੂਰ ਚਾਹੀਦੇ ਨੇ, ਪਰ ਈਸ਼ਟ ਸਾਡਾ ਇੱਕੋ ਹੀ ਹੈ, ਜਿਹੜਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਜੁਗੋ ਜੁਗ ਅਟਲ।
ਜੀ।